ਮੈਂ ਸੂਬੇਦਾਰ Jagtar Singh, retired as a campus manager, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਨਾਰੂਨੰਗਲ ਹੁਸ਼ਿਆਰਪੁਰ ਵਿੱਚ ਤਾਇਨਾਤ ਹਾਂ। ਭਗਵੰਤ ਸਿੰਘ ਜੀ ਮਾਨ ਉਹਨਾਂ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਰਿਟਾਇਰਡ ਪਰਸਨ ਨੂੰ ਸਕੂਲ ਸਟਾਫ ਦੇ ਨਾਲ ਮਿਲ ਕੇ ਡਿਊਟੀ ਕਰਨ ਦਾ ਮਾਣ ਬਖਸ਼ਿਆ।
ਮੈਂ ਸ਼੍ਰੇਸ਼ ਕੁਮਾਰ, ਵਾਸੀ ਪਿੰਡ ਨਾਰੂਨੰਗਲ, ਜ਼ਿਲ੍ਹਾ ਹੁਸ਼ਿਆਰਪੁਰ ਦਾ ਰਹਿਣ ਵਾਲਾ ਹਾਂ। ਮੈਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਕਿ ਸਕੂਲ ਵਿੱਚ ਪੋਸਟਾਂ ਕੱਢੀਆਂ, ਮੈਨੂੰ ਚੌਂਕੀਦਾਰ ਦੀ ਪੋਸਟ ਮਿਲੀ ਆ। ਮੈਂ ਰੁਜ਼ਗਾਰ ਕਰਕੇ ਬਹੁਤ ਖੁਸ਼ ਹਾਂ।
ਸਕੂਲ ਸਟਾਫ ਦੇ ਨਾਲ ਮਿਲ ਕੇ ਸਕੂਲ ਦਾ ਇਨਫਰਾਸਟ੍ਰਕਚਰ, ਉਹਦੀ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਵੀ ਕੈਂਪਸ ਮੈਨੇਜਰ ਦੀ ਹੈ। ਜੋ ਸਕੂਲ ਗਰਾਊਂਡਸ ਆ, ਉਹਨਾਂ ਦਾ ਵੀ ਸਾਰਿਆਂ ਦੀ ਸਾਂਭ ਸੰਭਾਲ ਦੇ ਦੇਖ ਰੇਖ ਰੱਖਣੀ।
ਮੈਂ ਇੱਥੇ ਫੁੱਲ ਨਾਈਟ ਡਿਊਟੀ ਕਰਦਾ ਹਾਂ। ਮੈਨੂੰ ਇਹ ਡਿਊਟੀ ਬਹੁਤ ਅੱਛੀ ਲੱਗਦੀ ਹੈ। ਸਾਡਾ ਸਕੂਲ ਬਹੁਤ ਅੱਛਾ ਹੈ, ਸਾਰਾ ਸਟਾਫ ਬਹੁਤ ਵਧੀਆ ਸਾਡੇ ਸਕੂਲ ਦਾ। ਪਹਿਲਾਂ ਮੈਂ ਬੇਰੁਜ਼ਗਾਰ ਸੀਗਾ, ਦਿਹਾੜੀ ਮਿਲਦੀ ਸੀ, ਇੱਕ ਦਿਨ ਦਿਹਾੜੀ ਮਿਲਦੀ ਸੀ ਤਾਂ ਦੋ ਛੁੱਟੀਆਂ ਹੋ ਜਾਂਦੀਆਂ ਸੀ। ਹੁਣ ਮੈਨੂੰ ਰੈਗੂਲਰ ਡਿਊਟੀ ਮਿਲੀ ਹੈ, ਡਿਊਟੀ ਕਰਕੇ ਬਹੁਤ ਖੁਸ਼ ਹਾਂ ਮੈਂ।
ਸਕੂਲਾਂ ਦੇ ਵਿੱਚ ਚੌਂਕੀਦਾਰ, ਮਿਡ ਡੇ ਮੀਲ ਸਟਾਫ, ਇਹਨਾਂ ਦੇ ਸਾਰਿਆਂ ਦੇ ਨਾਲ ਤਾਲਮੇਲ ਬਣਾ ਕੇ ਰੱਖਣਾ ਔਰ ਇਹਨਾਂ ਦੀ ਜੋ ਵੀ ਆਉਣ ਵਾਲੀਆਂ ਮੁਸ਼ਕਲਾਂ, ਉਹਨਾਂ ਮੁਸ਼ਕਲਾਂ ਨੂੰ ਦੂਰ ਕਰਨਾ।
ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਸ਼ੁਕਰੀਆ ਅਦਾ ਕਰਦਾ।
ਪੰਜਾਬ ਸਰਕਾਰ ਦਾ ਇੱਕ ਵਾਰ ਫਿਰ ਧੰਨਵਾਦ ਕਰਦਾ, ਜਿਨ੍ਹਾਂ ਨੇ ਆਰਮੀ ਪਰਸਨ ਨੂੰ ਰਿਟਾਇਰਮੈਂਟ ਤੋਂ ਬਾਅਦ ਕੰਮ ਕਰਨ ਦਾ ਹੋਰ ਮੌਕਾ ਦਿੱਤਾ।